ਗੂੰ_ਗੇ ਤੇ ਤੋ_ਤਲੇ ਬੱਚੇ ਦੋਸਤੋ ਇੱਥੇ ਬੋਲਦੇ ਆ ਤੋਤੇ ਵਾਂਗੂ। ਦੋਸਤੋ, ਪਹਿਲਾਂ ਤਾਂ ਤੁਸੀਂ ਆਹ ਦੇਖ ਲਓ ਸ਼ਰਧਾ ਲੋਕਾਂ 'ਚ। ਇੱਥੇ ਨਾ ਤੁਸੀਂ ਗੱਡੀਆਂ ਗਿਣਦੇ ਰਹਿ ਜਾਓਗੇ ਤੇ ਤੁਹਾਨੂੰ ਇੱਥੋਂ ਹੀ ਨਾ ਲੰਘਣ ਨੂੰ ਜਗ੍ਹਾ ਨਹੀਂ ਮਿਲਣੀ। ਆਹ ਦੇਖ ਲਓ, ਤੁਹਾਨੂੰ ਪਹਿਲਾਂ ਮੈਂ ਦਿਖਾਉਣਾ, ਇਹ ਵੀਡੀਓ ਆ ਦੋਸਤੋ, ਮਾਨਸਾ ਜ਼ਿਲ੍ਹਾ ਤੇ ਸ਼ਹਿਰ ਵੀ ਮਾਨਸਾ, ਬਾਬਾ ਭਾਈ ਗੁਰਦਾਸ ਆ। ਕਹਿੰਦੇ ਇੱਥੇ ਨਾ ਜੇ ਬੰਦਾ ਸੁੱਖ ਸੁੱਖ ਲੇ ਤਾਂ ਪੱਥਰਾਂ ਨੂੰ ਪਾੜ ਕੇ ਪੂਰੀ ਹੋ ਜਾਂਦੀ ਆ। ਤੁਹਾਨੂੰ ਆਹ ਵੀਡੀਓ ਦਿਖਾ ਰਹੇ ਆ। ਇੱਥੇ ਤੁਸੀਂ ਐਤਵਾਰ ਵਾਲੇ ਦਿਨ ਤਾਂ ਕਾਰ ਲੈ ਕੇ ਲੰਘ ਹੀ ਨਹੀਂ ਸਕਦੇ, ਇੰਨੀ ਭੀੜ ਹੁੰਦੀ ਆ, ਕਿਉਂਕਿ ਇੱਥੇ ਕਿਸੇ ਦੇ ਵੀ ਜੇ ਜਵਾਕ ਹੋਣ ਨਾ, ਕਹਿੰਦੇ ਤੋ_ਤਲਾ ਜਾਂ ਗੂੰਗਾ, ਉਹ ਤੋਤੇ ਵਾਂਗੂ ਬੋਲਣ ਲੱਗ ਜਾਂਦਾ। ਆਹ ਦੇਖੋ, ਤੋਤੇ ਇੱਥੋਂ ਹੀ ਮਿਲਦੇ ਆ ਤੇ ਇੱਥੋਂ ਤੋਤੇ ਲੈ ਕੇ ਅੰਦਰ ਚੜ੍ਹਾਏ ਜਾਂਦੇ ਆ। ਜਦੋਂ ਬੰਦੇ ਦੀ ਸੁੱਖ ਸੁੱਖੀ ਤੋਂ ਬਾਅਦ ਉਹ ਸੁੱਖ ਪੂਰੀ ਹੋ ਜਾਂਦੀ ਆ, ਫਿਰ ਇੱਥੋਂ ਬੰਦੇ ਲੈ ਕੇ ਤੋਤੇ ਅੱਗੇ ਚੜ੍ਹਾਉਂਦੇ ਆ। ਤੁਸੀਂ ਇਹ ਤਸਵੀਰਾਂ ਦੇਖ ਲਓ ਦੋਸਤੋ, ਡੇਰਾ ਬਾਬਾ ਭਾਈ ਗੁਰਦਾਸ ਜੀ। ਇਹ ਮਾਨਸਾ ਪੁਲ ਉਤਰਨ ਸਾਰ ਬਣਿਆ। ਜਦੋਂ ਜੇ ਆਪਾਂ ਲੁਧਿਆਣੇ ਵੱਲੋਂ ਆਉਣੇ ਆ, ਸਰਸੇ ਵੱਲ ਨੂੰ ਜਾਂਦੇ ਆ, ਪੁਲ ਚੜ੍ਹਨ ਸਾਰ ਉਤਰਦੇ ਆ ਤਾਂ ਨਾਲ ਹੀ ਰਸਤਾ ਮੁੜ ਕੇ ਬਾਬਾ ਭਾਈ ਗੁਰਦਾਸ ਆ। ਐਤਵਾਰ ਵਾਲੇ ਦਿਨ ਇੱਥੇ ਵੱਡੀ ਗਿਣਤੀ 'ਚ ਲੋਕ ਆਉਂਦੇ ਆ ਤੇ ਵੈਸੇ ਵੀ ਹਰ ਰੋਜ਼ ਇੱਥੇ ਸ਼ਰਧਾਲੂ ਆਉਂਦੇ ਰਹਿੰਦੇ ਆ, ਮੱਥਾ ਟੇਕਦੇ ਆ। ਇੱਥੇ ਇੱਕ ਕੁੰਡ ਬਣਿਆ ਹੋਇਆ ਜੋ ਕਿ ਅੱਜ ਤੋਂ ਕਹਿੰਦੇ 200-300 ਸਾਲ ਪੁਰਾਣਾ ਗਾ, ਜਿੱਥੇ ਕੁੰਡ ਦੇ ਵਿੱਚੋਂ ਜੇ ਪਾਣੀ ਪੀਂਦੇ ਹੋ ਤਾਂ ਬੱਚੇ ਜਿਹੜੇ ਤੋ_ਤਲੇ ਆ ਜਾਂ ਗੂੰ_ਗੇ ਆ, ਉਹ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਆ। ਦੋਸਤੋ, ਪਹਿਲਾਂ ਤਾਂ ਜੈ ਬਾਬਾ ਭਾਈ ਗੁਰਦਾਸ ਲਿਖ ਵੀਡੀਓ ਸ਼ੇਅਰ ਵੱਧੋ ਵੱਧ ਜ਼ਰੂਰ ਕਰੋ ਤੇ ਇਸ ਦਰਬਾਰ 'ਚ ਆਪਦੀ ਹਾਜ਼ਰੀ ਲਗਵਾ ਦਿਓ, ਫਿਰ ਤੁਹਾਡੇ ਜੋ ਮਨ ਦੀ ਇੱਛਾ ਉਹ ਵੀ ਪੂਰੀ ਹੋਵੇਗੀ। ਆਹ ਦੇਖੋ ਲਿਖਿਆ ਜੈ ਬਾਬਾ ਭਾਈ ਗੁਰਦਾਸ ਜੀ। ਜੈ ਬਾਬਾ ਭਾਈ ਗੁਰਦਾਸ ਦੇ ਦੋਸਤੋ, ਹਰ ਐਤਵਾਰ ਨੂੰ ਇੱਥੇ ਅਣਗਿਣਤ ਸ਼ਰਧਾਲੂ ਪੂਰੇ ਇੰਡੀਆ ਦੇ ਵਿੱਚੋਂ ਆਉਂਦੇ ਨਜ਼ਰ ਆਉਂਦੇ ਆ ਤੇ ਆਹ ਤੋਤੇ ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੋ ਜਾਂਦੀਆਂ, ਉਹ ਇੱਥੋਂ ਲੈ ਕੇ ਅੰਦਰ ਚੜ੍ਹਾਉਂਦੇ ਆ ਤੇ ਆਹ ਬੋਤਲਾਂ ਇੱਥੋਂ ਅੰਦਰੋਂ ਕੁੰਡ ਚੋਂ ਪਾਣੀ ਦੀਆਂ ਭਰ ਕੇ ਲੈ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਮੇਲੇ ਵਾਂਗ ਲੱਗਿਆ ਪਿਆ ਹਰ ਐਤਵਾਰ। ਇਸੇ ਤਰ੍ਹਾਂ ਮਾਨਸਾ ਬਾਬਾ ਭਾਈ ਗੁਰਦਾਸ ਦੇ ਇਕੱਠ ਹੁੰਦਾ। ਤੁਸੀਂ ਆਹ ਦੇਖ ਸਕਦੇ ਹੋ, ਆਹ ਅੰਮ੍ਰਿਤ ਕੁੰਡ ਆ ਤੇ ਇੱਥੇ ਐਂ ਬੱਚਿਆਂ ਨੂੰ ਪਾਣੀ ਪਿਆਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਬੱਚੇ ਪਾਣੀ ਪੀ ਰਹੇ ਆ। ਕਹਿੰਦੇ ਜਿਹੜਾ ਵੀ ਬੱਚਾ ਤੋ_ਤਲਾ ਜਾਂ ਬੋਲ ਨਹੀਂ ਸਕਦਾ, ਉਹ ਇੱਥੇ ਤੋਤੇ ਵਾਂਗੂ ਬੋਲਣ ਲੱਗ ਜਾਂਦਾ। ਤਾਂ ਫਿਰ ਇੱਥੇ ਜਦੋਂ ਬੰਦੇ ਦੀ ਸੁੱਖ ਪੂਰੀ ਹੋ ਜਾਂਦੀ ਆ ਤਾਂ ਉਹ ਤੋਤੇ ਚੜ੍ਹਾ ਕੇ ਜਾਂਦਾ। ਤਾਂ ਹੀ ਕਿਹਾ ਪਹਿਲਾਂ ਤਾਂ ਸ਼ਰਧਾ ਪੂਰਵਕ ਜੈ ਬਾਬਾ ਭਾਈ ਗੁਰਦਾਸ ਲਿਖ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਜ਼ਰੂਰ ਕਰੋ ਤੇ ਜਿਨ੍ਹਾਂ ਦੇ ਵੀ ਬੱਚੇ ਤੋ_ਤਲੇ ਆ, ਉਹ ਠੀਕ ਹੋ ਜਾਣਾ। ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਗਿਣਤੀ 'ਚ ਇੱਥੇ ਲੋਕਾਂ ਵੱਲੋਂ, ਸ਼ਰਧਾਲੂਆਂ ਵੱਲੋਂ ਤੋਤੇ ਚੜ੍ਹਾਏ ਹੋਏ ਆ, ਕਿਉਂਕਿ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੋ ਗਈਆਂ। ਤੁਸੀਂ ਆਹ ਦੇਖ ਸਕਦੇ ਹੋ ਲਾਈਨਾਂ ਕਿਵੇਂ ਵੱਡੀਆਂ ਵੱਡੀਆਂ ਲੱਗੀਆਂ, ਹੱਥਾਂ 'ਚ ਬੋਤਲਾਂ। ਲੋਕ ਇੱਥੇ ਬੱਚਿਆਂ ਨੂੰ ਪਾਣੀ ਪਿਆਉਂਦੇ ਆ ਤੇ ਉਦੂੰ ਬਾਅਦ ਪਾਣੀ ਪਿਆਉਣ ਤੋਂ ਬਾਅਦ ਇੱਥੇ ਬੋਤਲਾਂ 'ਚ ਭਰ ਕੇ ਵੀ ਲੈ ਕੇ ਜਾਂਦੇ ਆ। ਇਸ ਕੁੰਡ 'ਚੋਂ ਪਾਣੀ ਕਹਿੰਦੇ ਜਿਹੜੇ ਨੇ ਇੱਕ ਵਾਰ ਪੀ ਲਿਆ, ਉਹ 100 ਕੀ 110% ਬੋਲਣ ਸਹੀ ਲੱਗ ਜਾਂਦਾ। ਇੱਥੇ ਤੁਹਾਡੇ ਨਾਲ ਜਿਹੜੀ ਲੋਕਾਂ ਨਾਲ ਅਸੀਂ ਗੱਲ ਕਰੀਏ, ਤੁਹਾਨੂੰ ਉਹ ਵੀ ਸੁਣਾਵਾਂਗੇ ਉਹਨਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ ਗਾ, ਕਿਉਂਕਿ ਇੱਥੇ ਇੰਨੀ ਕੁ ਵੱਡੀ ਗਿਣਤੀ 'ਚ ਹੁਣ ਲੋਕ ਆਉਂਦੇ ਆ।
ਪੰਜਾਬ ਜਾਂ ਭਾਰਤ ਦੀ ਇਹੋ ਜਿਹੀ ਕੋਈ ਜਗ੍ਹਾ ਨਹੀਂ ਜਿੱਥੋਂ ਲੋਕ ਆ ਕੇ ਨਤਮਸਤਕ ਨਹੀਂ ਹੁੰਦੇ ਤੇ ਪਾਣੀ ਪੀ ਕੇ ਨਹੀਂ ਜਾਂਦੇ, ਕਿਉਂਕਿ ਜਿਹੜਾ ਇੱਕ ਵਾਰ ਬੰਦਾ ਆ ਗਿਆ, ਉਹ ਕਹਿੰਦੇ ਇੱਥੇ ਤਿੰਨ ਵਾਰ ਪਾਣੀ ਪੀ ਕੇ ਜਾਂਦੇ ਆ। ਜੇ ਜ਼ਿਆਦਾ ਦੂਰਾਂ ਤੋਂ ਬੋਤਲ ਲੈ ਜਾਂਦੇ ਆ, ਪਰ ਉਹ ਹਮੇਸ਼ਾ ਸਹੀ ਹੋ ਜਾਂਦਾ ਤੇ ਤੋਤੇ ਵਾਂਗੂ ਬੋਲਣ ਲੱਗ ਜਾਂਦਾ। ਜੈ ਬਾਬਾ ਭਾਈ ਗੁਰਦਾਸ ਲਿਖ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਤੁਹਾਡੀਆਂ ਵੀ ਜਿਹੜੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਣ ਤੇ ਤੁਹਾਡੇ ਵੀ ਜਵਾਕ ਹੈ ਜਿਹੜੇ ਉਹ ਤੋਤੇ ਵਾਂਗੂ ਬੋਲਣ ਲੱਗ ਜਾਣ। ਤੁਸੀਂ ਦੇਖ ਸਕਦੇ ਹੋ ਕਿਵੇਂ ਲਾਈਨਾਂ ਲੱਗੀਆਂ ਤੇ ਬੱਚਿਆਂ ਨੂੰ ਪਾਣੀ ਪਿਆਇਆ ਜਾ ਰਿਹਾ ਇਸ ਪਵਿੱਤਰ ਕੁੰਡ ਦਾ। ਵੀਡੀਓ ਕਰ ਦਿਓ ਦੋਸਤੋ ਵੱਧੋ ਵੱਧ ਸ਼ੇਅਰ ਤੇ ਜੈ ਬਾਬਾ ਭਾਈ ਗੁਰਦਾਸ ਲਿਖ ਵੀਡੀਓ ਦੇ ਵਿੱਚ ਕਮੈਂਟ ਵੀ ਜ਼ਰੂਰ ਕਰੋ ਤੇ ਸੁਣੋ ਇੱਥੇ ਪਹੁੰਚੇ ਸ਼ਰਧਾਲੂਆਂ ਵੱਲੋਂ ਕੀ ਕਿਹਾ ਜਾਂਦਾ।
ਬਾਈ ਜੀ, ਕਿੱਥੋਂ ਆਏ ਹੋ ਤੇ ਕੀ ਕਹੋਗੇ, ਕਿਵੇਂ ਪਤਾ ਲੱਗਿਆ ਸੀ?
ਅਸੀਂ ਭਾਜੀ ਆਏ ਆ, ਮੇਰਾ ਪਿੰਡ ਚੱਕ ਬਲਗਾ ਆ, ਡਿਸਟ੍ਰਿਕਟ ਨਵਾਂ ਸ਼ਹਿਰ ਆ। ਉਹ ਮੇਰਾ ਬੇਟਾ ਯਾਨੀ ਫੇਸਬੁੱਕ ਚਲਾਉਂਦਾ ਸੀਗਾ, ਥੋੜ੍ਹਾ ਅਟ ਕੇ ਬੋਲਦਾ ਸੀਗਾ, ਫੇਸਬੁੱਕ ਚਲਾਉਂਦਾ ਸੀ, ਜਿੱਦਾਂ ਮੌਜ ਹੋ ਗਈ ਜਾਂ ਸਨੈਪਚੈਟ ਹੋ ਗਈ, ਉਹ 'ਤੇ ਚਲਾਉਂਦਾ ਸੀਗਾ। ਤੁਹਾਡੀ ਇੱਥੇ ਐਡ ਆਉਂਦੀ ਸੀਗੀ ਜੀ ਮਾਨਸਾ ਦੀ, ਤੇ ਜਿੱਦਾਂ ਇਹਨੂੰ ਮੇਰੇ ਬੇਟੇ ਨੂੰ ਕੋਈ ਜਿੱਦਾਂ ਕੋਈ ਬੋਲ ਦਿੰਦਾ ਸੀਗਾ ਕਿ ਮਤਲਬ ਇਹਦੇ ਕੀ ਸਾਂਗ ਲਾ ਦਿੰਦਾ ਸੀਗਾ, ਇਹ ਸ਼ਰਮਿੰਦਾ ਹੋ ਜਾਂਦਾ ਸੀਗਾ। ਤੇ ਹੁਣ ਕਈ ਦਿਨ ਤੋਂ ਕਹਿੰਦਾ ਸੀਗਾ ਮੈਨੂੰ ਪਾਪਾ ਮਾਨਸਾ ਲੈ ਕੇ ਜਾਓ, ਮੈਨੂੰ ਮਾਨਸਾ ਲੈ ਕੇ ਜਾਓ, ਤੇ ਬਹੁਤ ਬੱਚੇ ਠੀਕ ਹੁੰਦੇ ਆ, ਮੈਂ ਵੀਡੀਓ ਦੇਖਦਾ ਆ, ਬਹੁਤ ਬੱਚੇ ਠੀਕ ਹੁੰਦੇ ਆ, ਤੁਸੀਂ ਮੈਨੂੰ ਇੱਕ ਵਾਰ ਪਲੀਜ਼ ਲੈ ਜਾਓ। ਤੇ ਅੱਜ ਸਵੇਰ ਦਾ ਵਿਚਾਰਾ ਉੱਠਿਆ, ਨਹਾ ਕੇ ਮੈਨੂੰ ਕਹਿੰਦਾ ਪਾਪਾ ਉੱਠ ਖੜੋ, ਮੈਨੂੰ ਲੈ ਕੇ ਜਾਓ ਜਿੱਦਾਂ ਮਰਜ਼ੀ। ਤੇ ਆਪਾਂ ਦਰਬਾਰ 'ਚ ਆਏ ਆ, ਮਹਾਰਾਜ ਤੰਦਰੁਸਤੀ ਬਖਸ਼ੇ। ਜਿਵੇਂ ਕਿ ਅਸੀਂ ਸੁਣਦੇ ਆ ਲਾਈਵ ਪੈਂਦੇ ਆ ਇੱਥੇ ਦੇ, ਲਾਈਵ ਬਹੁਤ ਲਾਈਵ ਪੈਂਦੇ ਆ, ਬਹੁਤ ਜਣੇ ਇਹ ਗੱਲ ਕਹਿੰਦੇ ਆ ਕਿ ਅਸੀਂ ਠੀਕ ਹੋਏ ਆ, ਸਾਡੇ ਬੱਚੇ ਠੀਕ ਹੋਏ ਆ। ਤੇ ਅਸੀਂ ਚਾਹੁੰਦੇ ਆ ਕਿ ਮਹਾਰਾਜ ਸਾਰਿਆਂ ਨੂੰ ਇੱਦਾਂ ਤੰਦਰੁਸਤੀ ਬਖਸ਼ੇ, ਸਾਰੇ ਬੱਚਿਆਂ ਨੂੰ ਰਾਜੀ ਖੁਸ਼ੀ ਕਰੇ, ਠੀਕ ਕਰੇ ਤੇ ਮੇਰਾ ਬੇਟਾ ਵੀ ਇੱਦਾਂ ਠੀਕ ਕਰੇ ਜੀ।
ਕਿੰਨੇ ਕੁ ਸਾਲ ਦਾ ਬੱਚਾ, ਕਦੋਂ ਕੁ ਦੀ ਪ੍ਰੋਬਲਮ ਆ ਇਹ?
ਇਹ ਸਾਲ ਡੇਢ ਸਾਲ ਹੋ ਗਿਆ ਜੀ। ਪਹਿਲਾਂ ਠੀਕ ਬੋਲਦਾ ਸੀਗਾ ਤੇ ਹੁਣ ਥੋੜੇ ਦਿਨਾਂ ਤੋਂ ਮਤਲਬ ਸਾਲ ਕੁ ਤੋਂ ਮਤਲਬ ਕਹਿ ਲਓ ਵੀ ਇਦਾਂ ਕਰਦਾ ਆ। ਤੇ ਹੁਣ ਪਹਿਲੀ ਵਾਰ ਆਪਾਂ ਆਏ ਆ ਜੀ ਤੇ ਸਾਨੂੰ ਇੱਥੇ ਜਲ ਛਕਿਆ ਜੀ ਇਹਨਾਂ ਨੇ, ਮਤਲਬ ਜਲ ਛਕਾਇਆ।
ਛਕਿਆ ਇੱਥੇ ਆ ਕੇ?
ਅਸੀਂ ਪੁੱਛਿਆ ਵੀ ਇੱਥੇ ਕਈ ਜਣਿਆਂ ਨੂੰ, ਕਹਿੰਦੇ ਸਾਡੇ ਬੱਚੇ ਬਹੁਤ ਠੀਕ ਹੋਏ ਆ। ਮਤਲਬ ਮੈਂ ਪਿੱਛੇ ਬੱਸ 'ਚ ਵੀ ਕਈਆਂ ਨੂੰ ਪੁੱਛਿਆ, ਦੋ ਤਿੰਨਾਂ ਨੂੰ, ਤੇ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਬਹੁਤ ਭਾਜੀ ਹਾਂ ਬਿਲਕੁਲ ਤੁਸੀਂ ਤੁਹਾਡਾ ਬੱਚਾ ਠੀਕ ਹੋ ਜਾਣਾ, ਤੁਸੀਂ ਲੈ ਕੇ ਜਾਓ। ਤੇ ਬੜੀ ਖੁਸ਼ੀ ਹੋਈ ਆ ਕੇ ਦੇਖ ਕੇ, ਸਾਰਾ ਮੱਥਾ ਟੇਕਿਆ, ਦਰਸ਼ਨ ਹੋਏ ਆ, ਜਲ ਛਕਿਆ ਤੇ ਬਸ ਇੱਦਾਂ ਹੀ।
ਇੱਕ ਵਾਰੀ ਜਲ ਛਕਾ ਲਿਆ, ਫਿਰ ਬਾਕੀ ਨਾਲ ਲੈ ਕੇ ਚੱਲੇ?
ਬਾਕੀ ਨਾਲ ਲੈ ਲਈ ਜੀ ਬੋਤਲ ਆਪਾਂ ਤੇ ਤਿੰਨ ਵਾਰੀ ਮਤਲਬ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਵਾਰੀ ਉਹਨਾਂ ਨੇ ਕਿਹਾ ਮਤਲਬ ਜਲ ਛਕਾਉਣਾ ਆ ਜੀ। ਤੇ ਤਿੰਨ ਐਤਵਾਰ ਆਉਣਾ ਪੈਣਾ ਜੀ। ਕੋਈ ਗੱਲ ਨਹੀਂ, ਤਿੰਨ ਐਤਵਾਰ ਆ ਜਾਂਗੇ ਜੀ, ਕੋਈ ਗੱਲ ਨਹੀਂ, ਬਸ ਮੇਰਾ ਬੱਚਾ ਬਿਲਕੁਲ ਠੀਕ ਠਾਕ ਹੋ ਜਾਵੇ ਜੀ।
ਚਾਵਲਾ ਜੀ, ਕਿੱਥੋਂ ਆਏ ਹੋ, ਕਿੰਨੀ ਵਾਰੀ ਆਏ ਹੋ, ਕਿਵੇਂ ਲੱਗਦਾ ਰਿਜ਼ਲਟ? ਪਹਿਲਾਂ ਪਾਣੀ ਪਿਆ ਸੀ, ਕੀ ਕਹੋਗੇ?
ਸਭ ਤੋਂ ਪਹਿਲਾਂ ਸਾਰੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਹੋ, ਮੈਂ ਸਭ ਨੂੰ ਕਹੂੰਗਾ ਕਿ ਜੈ ਭਾਈ ਗੁਰਦਾਸ ਜੀ। ਅਸੀਂ ਇਸ ਵਕਤ ਮਾਨਸਾ ਦੇ ਵਿੱਚ ਆ ਤੇ ਭਾਈ ਗੁਰਦਾਸ ਜੀ ਦੇ ਦਰਬਾਰ ਦੇ ਵਿੱਚ ਆਏ ਹਾਂ। ਮੇਰੇ ਇੱਕ ਦੋਸਤ ਜਿਹੜੇ ਹੈਗੇ ਨੇ ਕੇਸ਼ਵ ਜੀ, ਉਹ ਮੈਨੂੰ ਪਹਿਲੀ ਵਾਰ ਇਸ ਦਰਬਾਰ ਦੇ ਵਿੱਚ ਲੈ ਕੇ ਆਏ ਸੀ। ਮੇਰੇ ਕੋਲ ਦੋ ਬੇਟੇ ਨੇ ਟਵਿੰਸ, ਤੇ ਜਿਹਦੇ ਵਿੱਚ ਇੱਕ ਬੱਚੇ ਨੂੰ ਥੋੜੀ ਆਵਾਜ਼ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਸੀ ਤੇ ਮੈਂ ਡਾਕਟਰਾਂ ਨੂੰ ਵੀ ਦਿਖਾਇਆ, ਕਹਿੰਦੇ ਇਹ ਸਮੇਂ ਨਾਲ ਠੀਕ ਹੋ ਜਾਏਗੀ, ਲੇਕਿਨ 5 ਸਾਲ ਹੋ ਗਏ, ਉਵੇਂ ਦੀ ਉਵੇਂ ਉਹਦੀ ਆਵਾਜ਼ ਸੀ। ਤੇ ਮੈਂ ਆਪਦੇ ਦੋਸਤ ਨਾਲ ਪਹਿਲੀ ਵਾਰ ਇਸ ਦਰਬਾਰ ਦੇ ਵਿੱਚ ਆਇਆ ਤੇ ਉਹਨੂੰ ਮੈਂ ਸਭ ਤੋਂ ਪਹਿਲਾਂ ਇੱਥੇ ਜਲ ਦੀ ਜਿਹੜਾ ਆਪਾਂ ਪਿਲਾਇਆ ਤੇ ਉਸ ਤੋਂ ਬਾਅਦ ਮੱਥਾ ਟੇਕਿਆ। ਉੱਥੇ ਜਾ ਕੇ ਬਾਬਾ ਜੀ ਨੇ ਭਬੂਤੀ ਦਿੱਤੀ ਤਾਂ ਬਾਬਾ ਜੀ ਕਹਿੰਦੇ ਉਹ ਭਬੂਤੀ ਤੁਸੀਂ ਆਪਦੀ ਜੀਭ ਤੇ ਲਗਾ ਲਓ ਤੇ ਕਾਫੀ ਫਰਕ ਪੈ ਜਾਏਗਾ। ਅਸੀਂ ਪਹਿਲੀ ਵਾਰ ਆਪਦੇ ਦੋਸਤ ਦੇ ਕਹੇ ਤੇ ਬੜੀ ਸ਼ਰਧਾ ਦੇ ਨਾਲ ਉਹ ਭਬੂਤੀ ਨੂੰ ਜੀਭ ਤੇ ਲਗਾਈ ਤਾਂ ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਇਸ ਗੱਲ ਦਾ ਮੈਂ ਦਾਅਵੇਦਾਰ ਹਾਂ ਕਿ ਕਿਉਂਕਿ ਉਹ ਮੇਰੇ ਬੇਟੇ ਨੂੰ ਜਦੋਂ ਮੈਂ ਜੀਭ ਦੇ ਉੱਤੇ ਭਬੂਤੀ ਰੱਖੀ ਤਾਂ ਉਦੋਂ ਥੋੜ੍ਹੇ ਟਾਈਮ ਬਾਅਦ ਹੀ ਉਹਦੇ ਜਿਹੜੇ ਸ਼ਬਦ ਵਿੱਚ ਸ਼ ਲਾਉਂਦਾ ਸੀ ਜਾਂ ਨੌ ਨੌ ਰ ਲਾਉਂਦਾ ਸੀ ਤਾਂ ਉਹ ਕਲੀਅਰ ਹੋਣ ਲੱਗ ਗਏ। ਤਾਂ ਉਹ ਹੌਲੀ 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 ਜਦੋਂ ਉਹ ਕਲੀਅਰ ਹੋਣ ਲੱਗ ਗਏ ਤੇ ਜਦੋਂ ਕਲੀਅਰ ਹੋਣ ਲੱਗ ਗਏ, ਉਦੋਂ ਬਾਅਦ ਜੀ ਅਸੀਂ ਸੈਕਿੰਡ ਟਾਈਮ ਆਏ ਤਾਂ ਫਿਰ ਉਦੋਂ ਬਾਅਦ ਥਰਡ ਟਾਈਮ ਆਏ ਤੇ ਅੱਜ ਅਸੀਂ ਆਹ ਜਿਹੜੇ ਪੈਰਟ ਨੇ, ਜਿਹੜੇ ਤੋਤੇ ਨੇ, ਅੱਜ ਅਸੀਂ ਆਪਦੀ ਸ਼ਰਧਾ ਦੇ ਨਾਲ ਜਿਹੜੇ ਅਸੀਂ ਇੱਥੇ ਦਰਬਾਰ ਦੇ ਉੱਤੇ ਚੜ੍ਹਾਏ ਨੇ। ਤੇ ਉਦੋਂ ਬਾਅਦ ਆਹ ਜਿਹੜੇ ਸਾਡੇ ਆਹ ਬੱਚਾ ਗੁਰਦਿਲ, ਮੇਰਾ ਬੇਟਾ, ਵਧੀਆ ਅੱਜ ਜਿਹੜੀ ਆਵਾਜ਼ ਇਹਦੀ ਹੋ ਚੁੱਕੀ ਹੈ। ਤੇ ਮੈਂ ਜਿੰਨੇ ਵੀ ਇਸ ਵੀਡੀਓ ਦੇਖ ਰਹੇ ਹੋ, ਤੁਸੀਂ ਵੱਧ ਤੋਂ ਵੱਧ ਇੱਥੇ ਆਓ ਤੇ ਇੱਥੇ ਆਉਣ ਦਾ ਕੋਈ ਨੁਕਸਾਨ ਨਹੀਂ, ਇਹਦੇ ਵਿੱਚ ਫਾਇਦਾ ਹੀ ਫਾਇਦਾ। ਇੱਥੇ ਇਸ ਦਰਬਾਰ ਦੇ ਵਿੱਚ ਆ ਕੇ ਆਪਦੀਆਂ ਮਨੋਕਾਮਨਾ ਪੂਰੀਆਂ ਕਰਾਓ। ਧੰਨਵਾਦ, ਜੈ ਭਾਈ।